ਕਿ 1 ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ 1 ਰੁਪਈਆ ਖਾ ਲਿਆ, ਸਮਝ ਲਓ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ ਜੀ। ਇਹ ਤੁਹਾਡੇ ਆਸ਼ੀਰਵਾਦ ਸਦਕਾ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ ਹੈ। ਲੋਕਾਂ ਦੀ ਸੇਵਾ 'ਚੋਂ ਹੀ ਸੰਤੁਸ਼ਟੀ ਮਿਲਦੀ ਹੈ, ਪੈਸੇ ਵਾਲਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਉਹ ਕਹਿੰਦੇ ਹਾਂ, 8-10 ਕਮਰਿਆਂ ਵਾਲਾ ਘਰ ਵੀ, 8-10 ਕਮਰਿਆਂ ਵਾਲਾ ਘਰ ਵੀ ਹਜ਼ੂਰ ਹੁੰਦਾ ਹੈ। ਬੰਦਾ ਤਾਂ ਇੱਕ ਕਮਰੇ 'ਚ ਹੀ ਸੌਂਦਾ ਹੈ, ਬਾਕੀ ਕਮਰਿਆਂ 'ਚ ਉਹਦਾ ਗਰੂਰ ਹੁੰਦਾ ਹੈ। ਸੌਣਾ ਤਾਂ ਉਨੀ ਜਗ੍ਹਾ ਤੇ ਹੀ ਹੈ, ਰੋਟੀਆਂ ਉਹੀ ਦੋ ਖਾਣੀਆਂ, ਬਲਕਿ ਜ਼ਿਆਦਾ ਪੈਸੇ ਦੀ ਟੈਨਸ਼ਨ 'ਚ ਡਾਕਟਰ ਵੀ ਘਟਾ ਦਿੰਦਾ ਵੀ ਕੱਦੂ ਦਾ ਸੂਪ ਪੀਆ ਕਰੋ, ਕਰੇਲੇ ਦਾ ਸੂਪ ਪੀਆ ਕਰੋ। ਸੋ ਇਹ ਜ਼ਿਆਦਾ ਵੀ ਮਾੜਾ ਹੈ, ਇਹ ਘੱਟ ਵੀ ਮਾੜਾ ਹੈ। ਜ਼ਿਆਦੇ ਵਾਲਾ ਜੇ ਘੱਟ ਵਾਲੇ ਨੂੰ ਦਸਵੰਧ ਕੱਢ ਲੇ, ਉਹਨੂੰ ਜਿੰਨੀ ਖੁਸ਼ੀ ਮਿਲੂਗੀ ਨਾ, ਜਿੰਨਾ ਸੰਤੁਸ਼ਟ ਮਿਲੂਗਾ, ਉਹ ਦੁਨੀਆ 'ਚ ਕਿਤੇ ਉਹਦੇ ਕਰੰਸੀ ਦੇ ਵਿੱਚ ਕੋਈ ਕਿਸੇ ਦੀ ਕੀਮਤ ਨਹੀਂ ਹੈ। ਅੱਜ ਇਹਨਾਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਆਏ ਹੋ, ਆਮ ਘਰਾਂ ਦੇ ਧੀਆਂ ਪੁੱਤ ਨੇ। ਇਹਨਾਂ ਨੇ ਧੀਆਂ ਵਾਲਿਆਂ ਨੇ, ਖਾਸ ਤੌਰ ਤੇ ਮਾਪਿਆਂ ਨੇ ਸੋਚਿਆ ਨਹੀਂ ਹੋਣਾ ਕਿ ਸਾਡੀ ਧੀ ਦਾ ਵਿਆਹ ਜਿਹੜਾ ਉਹ ਬਿਨਾਂ ਕਿਸੇ ਜ਼ਮੀਨ ਗਹਿਣੇ ਧਰੇ ਜਾਂ ਬਿਨਾਂ ਕਿਸੇ ਕਰਜ਼ਾ ਲਏ ਤੋਂ ਹੋ ਜਾਊਗਾ। ਇਸ ਤਰ੍ਹਾਂ ਦੇ ਸਮਾਜਿਕ ਤੇ ਪੁੰਨ ਦੇ ਕੰਮਾਂ 'ਚ ਹਿੱਸਾ ਜ਼ਰੂਰ ਲਿਆ ਕਰੋ।